ਕੋਟਕਪੂਰਾ ਵਿਖੇ ਐਨ ਆਰ ਆਈ ਦੇ ਘਰ ਵਿੱਚ ਰਖਵਾਲੀ ਕਰ ਰਹੇ ਪ੍ਰਵਾਸੀ ਮਜ਼ਦੂਰ ਦੀ ਤੇਜ਼ਧਾਰ ਹਥਿਆਰ ਨਾਲ ਕਤਲ ਕੀਤੇ ਜਾਣ ਦੀ ਘਟਨਾ ਸਾਹਮਣੇ ਆਈ ਹੈ। ਮ੍ਰਿਤਕ ਦੀ ਪਛਾਣ ਝਾਰਖੰਡ ਦੇ ਰਹਿਣ ਵਾਲੇ ਮਹਿੰਦਰ ਗੁਸਾਈ ਵਜੋਂ ਹੋਈ ਹੈ। ਇਸ ਮਾਮਲੇ ਵਿੱਚ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮਾਮਲੇ ਦੀ ਪੜਤਾਲ ਵਿੱਚ ਜੁਟ ਗਈ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸਾਬਕਾ ਸਰਪੰਚ ਰਵੀ ਮੌੜ ਨੇ ਅਤੇ ਕੋਟਕਪੂਰਾ ਦੇ ਡੀਐਸਪੀ ਜਤਿੰਦਰ ਸਿੰਘ ਨੇ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਸਰਪੰਚ ਸਾਹਿਬ, ਇਹ ਕੀ ਜਿਹੜੀ ਰਾਤ ਅ, ਘਟਨਾ ਵਾਪਰੀ ਹੈ, ਕੀ ਸਾਰਾ?
ਇਹ ਰਾਤ ਜੀ ਦਸ ਕੁ ਵਜੇ ਦਾ ਟਾਈਮ ਸੀਗਾ, ਦਸ ਸ਼ਾਇਦ ਪੌਣੇ ਕੁ ਦਸ ਵਜੇ ਜੀ ਇੱਥੇ ਰੌਲਾ ਪੈਣ ਲੱਗ ਗਿਆ। ਜਦੋਂ ਮੈਂ ਘਰੋਂ ਆਇਆ, ਇਹ ਇਹ ਮਹਿੰਦਰ ਸੀਗਾ, ਮਹਿੰਦਰ ਇਸ ਕੋਠੀ 'ਚ ਰਹਿ ਰਿਹਾ ਸੀਗਾ, ਸਾਲ ਹੋ ਗਿਆ ਸਾਡੇ ਜੀ ਰਹੀ ਦੇ ਇੱਥੇ ਕੋਠੀ ਦੇਖਭਾਲ ਕਰਦਾ ਸੀ ਤੇ ਪਸ਼ੂਆਂ ਦੀ ਦੇਖਭਾਲ ਕਰਦਾ ਸੀ। ਇਹ ਜਦੋਂ ਮੈਂ ਆ ਕੇ ਦੇਖਿਆ, ਇਹਦੀ ਘਰ ਵਾਲੀ 'ਚ ਰੌਲਾ ਪਾਉਣ ਲੱਗ ਪਈ। ਇਹ ਜਦੋਂ ਮੈਂ ਦੇਖਿਆ, ਇੱਥੇ ਕੋਈ ਆ ਕੇ ਇਹਦਾ ਕਤਲ ਕਰ ਗਿਆ ਮੁੰਡੇ ਦਾ ਜੀ, ਇਹਦਾ ਗਲ ਵੱਢ ਗਿਆ ਜੀ। ਫਿਰ ਅਸੀਂ ਅ, ਇੱਥੇ ਰੌਲਾ ਪੈ ਗਿਆ, ਕਾਫੀ ਬਸਤੀ ਵਾਲੇ ਸਾਰੇ ਜਣੇ ਆ ਗਏ। ਫਿਰ ਮੈਂ ਪੁਲਿਸ ਨੂੰ ਇਤਲਾਹ ਦਿੱਤੀ ਦੁਬਾਰਾ, ਫਿਰ ਪੁਲਿਸ ਵੀ ਆ ਗਈ, ਉਹ ਕਰੀ ਜਾਂਦੀ ਹੈ ਆਪਦਾ ਸਾਰਾ ਕੰਮ। ਦੇਖੋ ਹੁਣ ਪਤਾ ਲੱਗ ਜੂ ਕੌਣ ਕਿਹਨੇ ਕੀਤਾ ਇਹ, ਕਿਹਨੇ ਨਹੀਂ ਕੀਤਾ, ਇਹਦਾ ਪਤਾ ਲੱਗ ਜੂ ਸਵੇਰ ਤੱਕ ਜੀ।
ਇਹ ਬੰਦਾ ਕਿੱਥੋਂ ਦਾ ਰਹਿਣ ਵਾਲਾ?
ਇਹ ਝਾਰਖੰਡ ਦਾ ਜੀ, ਇਹ ਸਾਲ ਹੋ ਗਿਆ ਸਾਡੇ ਕੋਲੇ ਰਹਿੰਦੇ ਨੂੰ ਜੀ। ਬਾਕੀ ਐਡਰੈਸ ਹੈਗਾ ਸਾਡੇ ਕੋਲੇ ਇਹਦਾ, ਸਾਰਾ ਐਡਰੈਸ ਸੀਗਾ ਜੀ, ਅਸੀਂ ਲੈ ਰੱਖਿਆ ਸੀ ਇਹਦਾ ਸਾਰਾ ਕੁਛ ਜੀ।
ਇਹ ਇੱਥੇ ਕੌਣ ਕੌਣ ਰਹਿ ਰਹੇ ਸੀਗੇ?
ਇਹਦੇ ਇਹਦੀ ਵਾਈਫ ਰਹਿ ਰਹੀ ਸੀ, ਦੋਨੇ ਰਹਿ ਰਹੇ ਸੀਗੇ ਜੀ ਇੱਥੇ।
ਕੋਈ ਉਮਰ ਦਾ ਅੰਦਾਜ਼ਾ ਹੈ ਕਿੰਨੀ ਕੁ ਉਮਰ ਹੋਊ?
ਉਮਰ ਪ- ਹਾਂਜੀ ਪੰਤਾਲੀ ਕੁ ਸਾਲ ਦਾ ਉਮਰ ਸੀ ਜੀ ਇਹਦੀ। ਇਹ ਮੇਰੀ ਨਾ ਸਿਸਟਰ ਦੀ ਕੋਠੀ ਆ, ਵਿਹਲੀ ਪਈ ਹੈ, ਬਾਹਰ ਗਏ, ਫੋਰਨ ਗਏ ਆ, ਇਸ ਕੋਠੀ ਦੇ ਵਿੱਚ ਰਹਿੰਦਾ ਸੀ ਜੀ ਇਹ।
ਸਰ, ਕੋਟਕਪੂਰੇ ਇੱਕ ਰਾਤ ਮਰਡਰ ਹੋਇਆ ਸਰ, ਕੀ ਮਸਲਾ ਤੇ ਪੁਲਿਸ ਵੱਲੋਂ ਹੁਣ ਕੀ ਫਰਦਰ ਕਾਰਵਾਈ?
ਇਹ ਰਾਤ ਇਤਲਾਹ ਮਿਲੀ ਸੀ ਥਾਣਾ ਸਿਟੀ ਕੋਟਕਪੂਰਾ ਦੇ ਏਰੀਆ 'ਚ ਪਿੰਡ ਅ, ਹੈਗਾ ਮਾਨਾ ਵਾਲਾ, ਕੋਠੇ ਮਾਨਾ ਵਾਲਾ ਪੈਂਦਾ ਹੈ, ਬੀੜ ਰੋਡ ਮਾਨ ਪੈਲੇਸ ਦੇ ਕੋਲ ਇੱਕ ਘਰ ਦੇ ਵਿੱਚ ਇੱਕ ਝਾਰਖੰਡ ਤੋਂ ਆਇਆ ਹੋਇਆ ਆਦਮੀ ਰਹਿੰਦਾ ਸੀ, ਉਹਦੀ ਵਾਈਫ ਸੀ ਨਾਲ। ਉਸ ਵਿਅਕਤੀ ਦਾ ਨਾਮ ਮਹਿੰਦਰ ਗੁਸਾਈ ਹੈ। ਉਹਦਾ ਮਰਡਰ ਕੀ ਹੋਇਆ। ਮਰਡਰ ਕਰਨ ਵਾਲੇ ਦਾ ਨਾਂ ਗੰਧਾਰਾ ਉਰਫ ਕਮਲ ਹੈ, ਇਹ ਵੀ ਝਾਰਖੰਡ ਦਾ ਹੀ ਵਸਨੀਕ ਹੈ। ਇਸ ਦੋਸ਼ੀ ਨੇ ਜਿਹੜਾ ਉਸ ਬੰਦਾ ਮਹਿੰਦਰ ਗੁਸਾਈ ਦਾ ਰਾਤ ਉਹਦੇ ਕਮਰੇ 'ਚ ਪਏ ਦਾ ਕਤਲ ਕਰ ਦਿੱਤਾ ਤੇ ਭ- ਅ, ਭੱਜ ਗਿਆ ਉੱਥੋਂ ਮੌਕਾ ਤੋਂ। ਵਜ੍ਹਾ ਰੰਜਿਸ਼ ਅਜੇ ਤੱਕ ਇਹ ਪਤਾ ਲੱਗੀ ਹੈ ਕਿ ਜਿਹੜਾ ਕਤਲ ਕਰਨ ਵਾਲਾ ਵਿਅਕਤੀ, ਉਹਦੀ ਭਾਬੀ ਜ- ਭਰਜਾਈ ਜਿਹੜੀ ਹੈ, ਉਹ ਮਰਨ ਵਾਲੇ ਵਿਅਕਤੀ ਨਾਲ ਪਿਛਲੇ ਇੱਕ ਸਾਲ ਤੋਂ ਲਿਵ ਇਨ 'ਚ ਰਹਿ ਰਹੀ ਸੀ। ਇਸ ਗੁੱਸੇ ਕਾਰਨ ਹੀ ਉਹਨੇ ਉਹਦੇ ਜਿਹੜਾ ਕਤਲ ਕੀਤਾ ਇੱਥੇ ਤੇ ਦੋਸ਼ੀ ਦੀ ਭਾਲ ਜਾਰੀ ਹੈ।
ਸਰ, ਕਤਲ ਦੇ ਮਤਲਬ ਅ, ਕਿਸ ਹਥਿਆਰ ਨਾਲ ਕੀਤਾ ਗਿਆ ਕੀ?
ਇਹ ਕਿਸੇ ਤੇਜ਼ਧਾਰ ਹਥਿਆਰ ਨਾਲ ਕੀਤਾ, ਉਹਦਾ ਗਲਾ ਕੱਟਿਆ ਗਿਆ।